ਜਿਹੜਾ ਚਾਹੁੰਦਾ ਕਿ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਦੀ ਗਿਣਤੀ ਖਤਮ ਹੋ ਜੇ ਤੇ ਜਿਹੜਾ ਚਾਹੁੰਦਾ ਸਾਡੀਆਂ ਬੱਚਿਆਂ ਦੇ ਨਾਲ ਇਸੇ ਤਰ੍ਹਾਂ ਰੇਪ ਹੋ ਜੇ, ਉਹ ਇਸ ਵੀਡੀਓ ਤੋਂ ਸੋ ਆਓ ਹਰ ਇੱਕ ਪਿੰਡ ਦੇ ਵਿੱਚ ਇਹਨਾਂ ਪ੍ਰਵਾਸੀਆਂ ਨੂੰ ਬਾਹਰ ਕੱਢੀਏ। ਜੇ ਇੱਕ ਪਿੰਡ ਦੇ ਵਿੱਚ ਮਹਿਮ ਸ਼ੁਰੂ ਹੋਊਗੀ ਨਾ, ਤਾਂ ਉਹਨੂੰ ਦੇਖ ਦੇਖ ਕੇ ਸ਼ਹਿਰਾਂ ਤੱਕ ਵੀ ਇਹ ਪਹੁੰਚੂਗਾ। ਹੁਣ ਤੁਸੀਂ ਆਪ ਹਿਸਾਬ ਲਾ ਲਓ ਯਾਰ, ਫੈਕਟਰੀਆਂ ਲਾ ਲਓ, ਕੋਈ ਵੀ ਕੰਮ ਲਾ ਲਓ, ਝੋਨਾ ਲਾ ਲਓ, ਖੇਤੀਬਾੜੀ ਲਾ ਲਓ ਜਾਂ ਦੁਕਾਨਦਾਰੀ ਲਾ ਲਓ, ਸਾਰੇ ਪਾਸੇ ਇਹ। ਸਤਿ ਸ਼੍ਰੀ ਅਕਾਲ ਦੋਸਤੋ, ਪਹਿਲਾਂ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੇ ਚਾਹੁੰਦੇ ਕਿ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਦੀ ਗਿਣਤੀ ਘਟ ਜੇ। ਖਾਸ ਕਰਕੇ ਘਟਣ ਦੀ ਗੱਲ ਦੂਰ ਦੀ ਆ, ਇਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਜਿਹਦੇ ਕੋਲੋਂ ਖਾਣਾ ਉਸੇ ਥਾਲੀ 'ਚ ਯਾਰ ਛੇਦ ਕਰਨਾ ਆ। ਤੁਸੀਂ ਹੁਸ਼ਿਆਰਪੁਰ ਵਾਲੀ ਘਟਨਾ ਤਾਂ ਸੁਣ ਲਈ ਹੋਣੀ ਆ, ਜਿਹੜੇ 5 ਸਾਲ ਦੇ ਬੱਚੇ ਦੇ ਨਾਲ ਕੀ ਕੁਛ ਹੋਇਆ ਯਾਰ। ਮੈਂ ਕਹਿੰਦਾ ਉਹਦੇ ਗੁਪਤ ਅੰਗਾਂ ਦੇ ਵਿੱਚ ਕਿਵੇਂ ਰਾੜਾਂ ਤੱਕ ਪਾਈਆਂ ਗਈਆਂ ਯਾਰ। ਕੀ ਬੱਚੇ ਦੀ ਉਮਰ ਸੀ? 5 ਸਾਲ ਦੀ ਉਮਰ। ਔਰ ਇਹ ਜਿਹੜੇ ਪ੍ਰਵਾਸੀ ਨੇ ਕੰਮ ਕੀਤਾ, ਸਜ਼ਾ ਤਾਂ ਉਹਨੂੰ ਮਿਲ ਜੂਗੀ, ਪਰ ਜਿਹੜੇ ਐਵੇਂ ਦੇ ਪ੍ਰਵਾਸੀ ਜਲਾਦ ਪੰਜਾਬ ਦੇ ਵਿੱਚ ਅੱਜ ਵੀ ਹੈਗੇ ਆ, ਉਹਨਾਂ ਨੂੰ ਕਿਵੇਂ ਰੋਕਿਆ ਜਾਊਗਾ? ਇਹਨਾਂ ਨੂੰ ਰੋਕਣ ਲਈ ਪੰਜਾਬ ਦੇ ਵਿੱਚ ਜਿਹੜੇ ਇਹਨਾਂ ਦੇ ਆਧਾਰ ਕਾਰਡ ਬਣੇ ਆ, ਜਿਹੜੇ ਬਣਦੇ ਪਏ ਆ, ਉਹ ਬੰਦ ਕਰਨੇ ਪੈਣੇ। ਨਹੀਂ ਤਾਂ ਮੈਂ ਕਹਿੰਦਾ ਪੰਜਾਬ ਦੇ ਵਿੱਚੋਂ ਖਾ ਕੇ ਹੀ ਪੰਜਾਬੀਆਂ ਦੇ ਨਾਲ ਹਰਾਮ ਕੀਤਾ ਜਾਊਗਾ। ਕਿੰਨੀਆਂ ਘਟਨਾ ਹੋ ਗਈਆਂ ਯਾਰ, ਪਰ ਨਹੀਂ, ਆ ਰਾਜਨੀਤੀ ਤੰਤਰ ਵਾਲਿਆਂ ਨੂੰ ਤਾਂ ਸਿਰਫ ਇਹ ਆ ਕਿ ਪੰਜਾਬ ਦੇ ਵਿੱਚ ਵੋਟਾਂ ਬਣਾਓ, ਇਹਨਾਂ ਦੀ ਵੋਟ ਬਣਾ ਕੇ ਇਹਨਾਂ ਦੀ ਸਪੋਰਟ ਕਰਕੇ ਇਹ ਸਾਨੂੰ ਵੋਟਾਂ ਦੇਣਗੇ, ਹੋਰ ਕੀ ਇਹਨਾਂ ਦਾ ਕੰਮ ਹੈ? ਇਹੀ ਚੀਜ਼ ਪਿੱਛੇ ਰਾਜਨੀਤੀ ਵਾਲੇ ਇਹਨਾਂ ਨੂੰ ਬੜਾਵਾ ਦਿੰਦੇ ਪਏ ਆ। ਦੂਜੀ ਗੱਲ, ਜਿਹੜੇ ਪੰਜਾਬ ਦੇ ਵਿੱਚ ਇਹਨਾਂ ਨੂੰ ਰਹਿਣ ਦੇ ਲਈ ਕਿਰਾਏ ਤੇ ਘਰ ਦਿੰਦੇ ਜਾਂ ਮੁੱਲ ਵੇਚਦੇ ਆ ਜਾਂ ਕੁਝ ਵੀ ਕਰਦੇ ਆ, ਉਹਨਾਂ ਤੇ ਕਾਰਵਾਈ ਵੀ ਹੋਣੀ ਬਹੁਤ ਜ਼ਰੂਰੀ ਆ। 2-3 ਹਜ਼ਾਰ ਕਿਰਾਏ ਪਿੱਛੇ ਇਹਨਾਂ ਨੂੰ ਆਪਣੇ ਘਰਾਂ ਦੇ ਵਿੱਚ ਬਹਾ ਦਿੰਦੇ ਆ। ਘਰਾਂ ਦੇ ਵਿੱਚ ਬਹਿ ਕੇ ਪੰਜਾਬ ਦੇ ਮੈਂ ਕਹਿੰਦਾ ਨੌਜਵਾਨਾਂ ਦਾ ਕੰਮ ਹੀ ਖੋਹ ਲਿਆ ਇਹਨਾਂ ਨੇ। ਕੰਮ ਕਿਵੇਂ ਖੋਹ ਲਿਆ? ਜੇ ਕੋਈ ਝੋਨਾ ਲਵਾਣਾ ਤਾਂ ਪ੍ਰਵਾਸੀ ਚਾਹੀਦਾ, ਜੇ ਕੋਈ ਪੱਥਰ ਲਵਾਣਾ ਯੂਪੀ ਬਿਹਾਰ ਦਾ ਚਾਹੀਦਾ, ਜਾਂ ਕੋਈ ਵੀ ਕੰਮ ਕਰਾਣਾ ਤਾਂ ਯੂਪੀ ਬਿਹਾਰ ਦਾ ਚਾਹੀਦਾ। ਹੁਣ ਕਈ ਕਹਿਣਗੇ ਬਈ ਪੰਜਾਬੀ ਤਾਂ ਕੰਮ ਚੋਰ ਹੋ ਗਏ। ਜਦੋਂ ਪੰਜਾਬੀਆਂ ਨੂੰ ਕੰਮ ਹੀ ਨਾ ਮਿਲੂਗਾ ਤਾਂ ਉਹ ਕੰਮ ਚੋਰ ਹੀ ਹੋਣਗੇ, ਤਾਂ ਹੀ ਤਾਂ ਉਹ ਬਾਹਰ ਭੱਜਦੇ ਪਏ ਆ। ਜੇ ਪੰਜਾਬ ਦੇ ਵਿੱਚ ਹੀ ਪੰਜਾਬੀ ਪੰਜਾਬੀ ਨੂੰ ਸਪੋਰਟ ਕਰਨ ਲੱਗ ਗਿਆ ਤਾਂ ਕਿਹਦਾ ਦਿਲ ਕਰਦਾ ਆਪਣੇ ਮਾਪਿਓ ਨੂੰ ਛੱਡ ਕੇ ਬਾਹਰ ਜਾਣ ਦਾ? ਪਰ ਨਹੀਂ, ਤੁਹਾਨੂੰ ਕੰਮ ਨਾਲ ਮਤਲਬ ਹੈ। ਸਾਡੇ ਬੱਚਿਆਂ ਦੇ ਨਾਲ ਖਿਲਵਾੜ ਹੋਵੇ, ਸਾਡੀਆਂ ਬੱਚੀਆਂ ਦੇ ਨਾਲ ਖਿਲਵਾੜ ਹੋਵੇ, ਨਹੀਂ, ਇਸ ਚੀਜ਼ ਨਾਲ ਤੁਹਾਨੂੰ ਮਤਲਬ ਹੀ ਕੋਈ ਨਹੀਂ। ਹੁਣ ਇਹ ਵੀਡੀਓ ਜਿਹੜੇ ਬੰਦੇ ਚਾਹੁੰਦੇ ਆ ਕਿ ਪੰਜਾਬ ਦੇ ਵਿੱਚੋਂ ਪ੍ਰਵਾਸੀ ਬਾਹਰ ਕੱਢੇ ਜਾਣ, ਉਹਨਾਂ ਦੀ ਗਿਣਤੀ ਨੂੰ ਘਟਾਇਆ ਜਾਵੇ, ਉਹਨਾਂ ਦਾ ਆਧਾਰ ਕਾਰਡ ਪੰਜਾਬ ਦੇ ਵਿੱਚ ਨਾ ਬਣੇ, ਉਹ ਇਸ ਵੀਡੀਓ ਨੂੰ ਸ਼ੇਅਰ ਕਰਿਓ। ਜਿਹੜੇ ਚਾਹੁੰਦੇ ਕਿ ਸਾਡੀਆਂ ਬੱਚੀਆਂ ਦੇ ਨਾਲ, ਬੱਚਿਆਂ ਦੇ ਨਾਲ, ਸਾਡੇ ਪਰਿਵਾਰਾਂ ਦੇ ਨਾਲ ਇਸੇ ਤਰ੍ਹਾਂ ਘਿਨਾਉਣੀਆਂ ਹਰਕਤਾਂ ਹੁੰਦੀਆਂ ਰਹਿਣ, ਉਹ ਇਸ ਵੀਡੀਓ ਤੋਂ ਪਰਾਂ ਹੋ ਜਾਓ। ਤੇ ਆਉਣ ਵਾਲਾ ਟਾਈਮ ਵੀ ਤੁਹਾਡੇ ਨਾਲ ਹੋ ਸਕਦਾ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਬੱਚੇ ਦੇ ਨਾਲ ਹੋਇਆ। ਤੁਹਾਡੇ ਆਸ ਪੜੋਸ ਰਹਿਣ ਵਾਲੇ ਇਹ ਜਲਾਦ ਲੋਕ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੇ ਬੱਚਿਆਂ ਨਾਲ ਵੀ ਬੀਤਣ ਵਾਲਾ। ਅੱਜ ਪੰਜਾਬ ਦੇ ਵਿੱਚ ਜੇ ਗਿਣਤੀ 2% ਆ ਨਾ, ਤਾਂ ਆਉਣ ਵਾਲੇ ਟਾਈਮਾਂ ਦੇ ਵਿੱਚ 10% ਗਿਣਤੀ ਹੋ ਗਈ ਤਾਂ ਮੈਂ ਕਹਿੰਦਾ ਤੁਹਾਡੇ ਜਵਾਕ ਬੱਚੀਆਂ ਤੁਹਾਡੀਆਂ ਸੇਫ ਨਹੀਂ ਹੈ। ਬੇਨਤੀ ਆ ਸੀਐਮ ਸਾਹਿਬ, ਇਸ ਚੀਜ਼ ਵੱਲ ਵੀ ਧਿਆਨ ਦਿਓ, ਸਿਰਫ ਵੋਟਾਂ ਵੱਲ ਧਿਆਨ ਨਾ ਦਿਓ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਵੋਟ ਬਣਾ ਲਈ, ਹੁਣ ਇਸ ਤੋਂ ਬਾਅਦ ਇਹਨਾਂ ਤੋਂ ਵੋਟਾਂ ਲਵਾਂਗੇ। ਵੋਟਾਂ ਵੂਟਾਂ ਵੀ ਤੁਹਾਨੂੰ ਕੁਝ ਨਹੀਂ ਮਿਲਣਾ, ਪਰ ਪੰਜਾਬੀਆਂ ਦੇ ਨਾਲ ਅਤਿਆਚਾਰ ਉਹ ਦਿਨ ਵੀ ਦਿਨ ਵੱਧਦਾ ਜਾ ਰਿਹਾ। ਮੇਰੇ ਬੜੇ ਦੋਸਤ ਹੈ ਜਿਹੜੇ ਪ੍ਰਵਾਸੀ ਲੋਕ ਇੱਥੇ ਪੰਜਾਬ ਦੇ ਵਿੱਚ ਰਹਿੰਦੇ ਆ, ਜਿਨ੍ਹਾਂ ਦਾ ਰਹਿਣਾ ਸਹਿਣਾ ਇੱਕ ਬਹੁਤ ਵਧੀਆ, ਹਰ ਇੱਕ ਨਹੀਂ ਮਾੜਾ ਹੁੰਦਾ, ਪਰ ਕੁਛ ਜਲਾਦ ਲੋਕ ਹੁੰਦੇ ਜਿਹੜੇ ਪੰਜਾਬ ਦੇ ਵਿੱਚ ਬੱਚਿਆਂ ਦੇ ਨਾਲ ਇਹ ਕੁਛ ਕਰਦੇ ਆ। ਹੁਣ ਇਸ ਵੀਡੀਓ ਨੂੰ ਸ਼ੇਅਰ ਕਰਨਾ, ਜਿਹੜਾ ਚਾਹੁੰਦਾ ਕਿ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਦੀ ਗਿਣਤੀ ਖਤਮ ਹੋ ਜੇ ਤੇ ਜਿਹੜਾ ਚਾਹੁੰਦਾ ਸਾਡੀਆਂ ਬੱਚਿਆਂ ਦੇ ਨਾਲ ਇਸੇ ਤਰ੍ਹਾਂ ਰੇਪ ਹੋ ਜੇ, ਉਹ ਇਸ ਵੀਡੀਓ ਤੋਂ 100 ਫੁੱਟ ਦੂਰ ਹੋ ਜਿਓ। ਆਓ ਹਰ ਇੱਕ ਪਿੰਡ ਦੇ ਵਿੱਚ ਇਹਨਾਂ ਪ੍ਰਵਾਸੀਆਂ ਨੂੰ ਬਾਹਰ ਕੱਢੀਏ। ਜੇ ਇੱਕ ਪਿੰਡ ਦੇ ਵਿੱਚ ਮਹਿਮ ਸ਼ੁਰੂ ਹੋਊਗੀ ਨਾ, ਤਾਂ ਉਹਨੂੰ ਦੇਖ ਦੇਖ ਕੇ ਸ਼ਹਿਰਾਂ ਤੱਕ ਵੀ ਇਹ ਪਹੁੰਚੂਗਾ। ਹੁਣ ਤੁਸੀਂ ਆਪ ਹਿਸਾਬ ਲਾ ਲਓ ਯਾਰ, ਫੈਕਟਰੀਆਂ ਲਾ ਲਓ, ਕੋਈ ਵੀ ਕੰਮ ਲਾ ਲਓ, ਝੋਨਾ ਲਾ ਲਓ, ਖੇਤੀਬਾੜੀ ਲਾ ਲਓ ਜਾਂ ਦੁਕਾਨਦਾਰੀ ਲਾ ਲਓ, ਸਾਰੇ ਪਾਸੇ ਇਹੀ ਲੋਕ ਆ। ਤੇ ਪੰਜਾਬ ਦੇ ਲੋਕ ਵਿਹਲੇ, ਕਿਉਂਕਿ ਕੰਮ ਨਹੀਂ ਦਿੰਦੇ। ਲੋਕਾਂ ਦੀ ਆਦਤ ਬਣ ਗਈ, ਫੈਕਟਰੀ ਵਾਲਿਆਂ ਦੀ ਆਦਤ ਬਣ ਗਈ ਹੈ ਕਿ ਪੰਜਾਬ ਵਾਲੇ ਕੰਮ ਨਹੀਂ ਕਰਦੇ। ਜਦੋਂ ਪੰਜਾਬ ਵਾਲਿਆਂ ਨੂੰ ਕੰਮ ਹੀ ਨਹੀਂ ਦੇਣਾ ਤਾਂ ਪੰਜਾਬੀ ਕੰਮ ਕਿੱਥੋਂ ਕਰਨਗੇ? ਫੇਰ ਤਾਂ ਬਾਹਰ ਵੀ ਉੱਡਣਗੇ। ਫੇਰ ਕਹਿੰਦੇ ਨੇ ਪੰਜਾਬ ਵੇਲ ਹੋ ਗਿਆ, ਵਿਹਲਾ ਹੋ ਗਿਆ, ਵਿਹਲਾ ਹੋ ਗਿਆ। ਜਦੋਂ ਪੰਜਾਬ ਦੇ ਵਿੱਚ ਤੁਹਾਡੇ ਵਰਗੇ ਪੰਜਾਬੀਆਂ ਨੂੰ ਸਪੋਰਟ ਨਹੀਂ ਕਰਦੇ, ਉਹਨਾਂ ਨੂੰ ਨੌਕਰੀਆਂ ਨਹੀਂ ਦਿੰਦੇ, ਤੇ ਉਹ ਕਿੱਥੇ ਪੰਜਾਬ ਦੇ ਵਿੱਚ ਕੰਮ ਕਰ ਲੈਣਗੇ? ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।